ਹਾਂਜੀ ਭਾਸ਼ੀ, ਤੁਸੀਂ ਕਿਵੇਂ ਜਿਹੜਾ ਤੁਸੀਂ ਮਾਤਾ ਦੇ ਦਰਸ਼ਨ ਕਰਨ ਆਏ ਨਾਲੇ?
ਅੱਜ ਅਸੀਂ ਮਾਤਾ ਦੀ ਕਿਰਪਾ ਹੋਈ ਸਾਵਨ ਦੇ ਚਾਲਿਆਂ ਤੇ ਕਾਫੀ ਸਾਲਾਂ ਬਾਅਦ ਸਾਵਨ ਦੇ ਚਾਲਿਆਂ ਮੌਕੇ ਅਸੀਂ ਮਾਤਾ ਜੀ ਦੇ ਦਰਸ਼ਨ ਕਰਨ ਆਏ ਹਾਂ। ਤੇ ਅਸੀਂ ਸਨਾਤਨ ਧਰਮ ਸਭਾ ਮਹਾਵੀਰ ਦਲ, ਜੋ ਸਾਡੇ ਨਾਭੇ ਦਾ ਬਹੁਤ ਪੁਰਾਣਾ ਦਲ ਹੈ, ਬਹੁਤ ਟਾਈਮ ਤੋਂ ਲੰਗਰ ਦੀ ਸੇਵਾ ਕਰਦੇ ਆ ਰਹੇ ਨੇ। ਬਹੁਤ ਮਤਲਬ ਕਾਫੀ ਸਾਲ ਹੋ ਗਏ, ਸਾਡੇ ਛੋਟੇ ਹੁੰਦੇ ਤੋਂ ਹੀ ਅਸੀਂ ਸੁਣਦੇ ਆ ਰਹੇ ਹਾਂ। ਇਹਨਾਂ ਦਾ ਪਤਾ ਨਹੀਂ ਕਿੰਨਵਾਂ ਲੰਗਰ ਹੋਊਗਾ, ਕੋਈ ਗਿਣਤੀ ਨਹੀਂ ਦੱਸ ਸਕਦੇ ਅਸੀਂ। ਇੰਨਾ ਵੱਡਾ ਉਪਰਾਲਾ ਕਰਦੇ ਨੇ। ਜਿਵੇਂ ਮੈਨੂੰ ਦੱਸਿਆ ਵੀ ਸਤਵੰਜਵਾਂ ਲੰਗਰ ਹੈ, ਮੈਨੂੰ ਲੱਗਦਾ ਵੀ ਸਤਵੰਜਾ ਸਾਲਾਂ 'ਚ ਸਤਵੰਜਵਾਂ ਲੰਗਰ ਲੱਗਿਆ ਹੋਊਗਾ। ਤੇ ਇਹ ਬਹੁਤ ਵੱਡਾ ਉਪਰਾਲਾ ਸਾਡੇ ਡਾਕਟਰ ਸਤਪਾਲ ਅਗਰਵਾਲ ਜੀ ਦਾ ਤੇ ਸਾਡੇ ਸ਼ੈਂਪੀ ਜੀ ਪ੍ਰਧਾਨ ਜੀ ਤੇ ਬੋਬੀ ਜੀ, ਹੋਰ ਸਾਰੀ ਇਹਨਾਂ ਦੀ ਟੀਮ ਜਿੰਨੇ ਮੈਂਬਰ ਨੇ, ਮੈਂ ਅੱਧਿਆਂ ਦੇ ਨਾਮ ਨਹੀਂ ਜਾਣਦਾ। ਨਾਭੇ ਦੇ ਸਾਡੇ ਸਾਰੇ ਹੀ ਬਹੁਤ ਵੱਡੇ ਦਾਨੀ ਸੱਜਣ ਨੇ ਜਿਹੜੇ ਸਹਿਯੋਗ ਦਿੰਦੇ ਨੇ ਹਮੇਸ਼ਾ। ਤੇ ਡਾਕਟਰ ਸਤਪਾਲ ਅਗਰਵਾਲ ਜੀ ਦਾ ਬਹੁਤ ਵੱਡਾ ਉਪਰਾਲਾ ਹੈ ਤੇ ਸਾਡੇ ਪੱਪੀ ਜੀ ਦਾ ਤੇ ਸ਼ੈਂਪੀ ਜੀ ਦਾ ਬਹੁਤ ਵੱਡਾ ਉਪਰਾਲਾ। ਮੈਂ ਫਿਰ ਇਹਨਾਂ ਦਾ ਧੰਨਵਾਦ ਕਰਦਾ ਜੋ ਸਾਰੇ ਨੈਣਾ ਦੇਵੀ ਯਾਤਰੀ ਜੋ ਆਉਂਦੇ ਨੇ, ਉਹਨਾਂ ਲਈ ਲੰਗਰ ਦੀ ਬਹੁਤ ਵਧੀਆ ਸੁਵਿਧਾ ਦਿੰਦੇ ਨੇ। ਅਸੀਂ ਵੀ ਹੁਣ ਲੰਗਰ ਛਕਣ ਦਾ ਮੌਕਾ ਮਿਲਿਆ ਤੇ ਬਹੁਤ ਆਨੰਦ ਆਇਆ। ਤੇ ਮੈਂ ਆਪਣੇ ਵੱਲੋਂ ਵੀ ਸਾਰਿਆਂ ਨੂੰ ਬੇਨਤੀ ਕਰੂੰਗਾ, ਜਿਹੜੇ ਨੈਣਾ ਦੇਵੀ ਆਉਂਦੇ ਨੇ, ਇੱਥੇ ਲੰਗਰ ਜ਼ਰੂਰ ਛਕ ਕੇ ਜਾਣ। ਜੈ ਮਾਤਾ ਦੀ।